ਸ਼ਹਿਰ ਦੇ ਮਹਿੰਦੀਪੁਰ ਨੈਸ਼ਨਲ ਹਾਈਵੇ ਨੇੜੇ ਵੱਡਾ ਹਾਦਸਾ ਹੋਣੋਂ ਟਲ ਗਿਆ, ਜਦੋਂ ਸੜਕ ਦੇ ਵਿਚਕਾਰ ਇੱਕ ਬੱਸ ਪਲਟ ਗਈ। ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ ਫਿਲਹਾਲ। ਤਰਨਤਾਰਨ ਖੇਮਕਰਨ ਤੋਂ ਦੋ ਬੱਸਾਂ ਦੇ ਵਿੱਚ ਕਰੀਬ ਪਚੱਤਰ ਲੋਕ ਸਵਾਰ ਸਨ। ਇਹ ਬੱਸ ਸ਼੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਵਿਖੇ ਕਿਸੇ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜਾ ਰਹੀ ਸੀ। ਦੋਵੇਂ ਬੱਸਾਂ ਪਿੰਡ ਮਹਿੰਦੀਪੁਰ ਨੈਸ਼ਨਲ ਹਾਈਵੇ ਤੇ ਆਹਮੋ ਸਾਹਮਣੇ ਹੋ ਗਈਆਂ ਤੇ ਬੱਸ ਸੜਕ ਦੇ ਵਿਚਕਾਰ ਹੀ ਪਲਟ ਗਈ। ਸੋ ਬੱਸ ਦੇ ਵਿੱਚ ਸਵਾਰ ਮਹਿਲਾਵਾਂ, ਆਦਮੀ ਅਤੇ ਬੱਚੇ ਜ਼ਖਮੀ ਹੋਏ ਨੇ। ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਐਂਬੂਲੈਂਸ ਦੇ ਰਾਹੀਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਭੇਜਿਆ ਗਿਆ। ਸੋ ਵੱਡਾ ਹਾਦਸਾ ਹੋਣੋਂ ਟਲਿਆ। ਮਹਿੰਦੀਪੁਰ ਨੈਸ਼ਨਲ ਹਾਈਵੇ ਤੇ ਨੇੜੇ ਸੜਕ ਵਿਚਕਾਰ ਬੱਸ ਪਲਟ ਗਈ ਤੇ ਜਾਨੀ ਨੁਕਸਾਨ ਤੋਂ ਫਿਲਹਾਲ ਬਚਾਅ ਰਿਹਾ। ਦੋ ਬੱਸਾਂ ਵਿੱਚ ਪਚੱਤਰ ਦੇ ਕਰੀਬ ਲੋਕ ਸਵਾਰ ਸਨ। ਸੋ ਬੱਸਾਂ ਦੇ ਵਿੱਚ ਸਵਾਰ ਮਹਿਲਾ, ਆਦਮੀ ਅਤੇ ਬੱਚੇ ਨੇ ਜਿਹੜੇ ਕਿ ਜ਼ਖਮੀ ਜ਼ਰੂਰ ਹੋਏ ਨੇ।
ਸ਼੍ਰੀ ਅਨੰਦਪੁਰ ਸਾਹਿਬ ਕਾਨਫਰੰਸ।
क्या हुआ है ਐਕਸੀਡੈਂਟ? ਕਿਦਾਂ ਪਤਾ ਲੱਗਿਆ ਕੋਈ?
ਨਹੀਂ, ਪਤਾ ਨਹੀਂ ਲੱਗਾ ਜੀ।
ਕਿੰਨੇ ਕੁ ਬੰਦੇ ਸਵਾਰ ਸੀ ਇਸ 'ਚ?
ਅਸੀਂ ਹੈਗੇ ਸੀ ਕੋਈ ਪੰਜਾਹ ਹੈਗੇ ਸੀ, ਪੰਜਾਹ ਕੁ ਹੈਗੇ ਸੀ।
ਹਾਂਜੀ, ਪੰਜਾਹ ਬੰਦੇ ਸੀਗੇ।
ਪੰਜਾਹ ਕੁ। ਹਾਂਜੀ ਹਾਂਜੀ, ਟੀਚਰ ਸੀ।
ਕਬ ਦੀ ਘਟਨਾ ਹੋਈ? ਕਿੰਨਾ ਦੇਰ ਹੋ ਗਈ ਘਟਨਾ ਹੋਈ, ਐਕਸੀਡੈਂਟ ਹੋਈ?
ਅਸੀਂ ਦਸ ਕੁ ਮਿੰਟ ਹੋਏ ਆ।
ਇਹ ਹੁਆ ਕਿੰਨਾ? ਕੋਈ ਡਰਾਈਵਰ ਨਾਲ ਕੋਈ ਓਵਰ ਓਵਰਟੇਕਿੰਗ ਸੀਗਾ ਕਿ
ਪਤਾ ਨਹੀਂ ਵੀਰ ਜੀ, ਅਸੀਂ ਸਾਡੇ ਤਾਂ ਮੂਹਰੇ ਪਿੱਛੇ ਗੱਡੀ ਵੱਜੀ ਆਣ ਕੇ ਵਿੱਚ।
ਅੱਛਾ, ਪਿੱਛੇ ਗੱਡੀ ਵੱਜੀ।
ਹਾਂਜੀ ਹਾਂ,
ਬਸ ਸਾਰੇ ਸਹੀ ਸਲਾਮਤ ਠੀਕ ਠਾਕ ਨੇ ਸਾਰੇ
ਕੁਝ ਸੱਟਾਂ ਹੈਗੀਆਂ, ਟੀਚਰ ਉਹਨਾਂ ਨੂੰ ਲੈ ਕੇ ਗਏ ਆ ਉੱਥੇ ਹਸਪੀਟਲ।
ਹਸਪਤਾਲ ਲੈ ਗਏ।
ਹਾਂ ਹਾਂ।
ਠੀਕ ਹੋਏ ਜੀ। ਇਹ
ਇਹ ਸ਼੍ਰੀ ਅਹ, ਆਪਣੇ ਖੇਮਕਰਨ ਸਾਹਿਬ ਤੋਂ ਚੱਲੇ ਸੀਗੇ ਜੀ। ਇਹਨਾਂ ਨੇ ਅਨੰਦਪੁਰ ਸਾਹਿਬ ਜਾਣਾ ਸੀ, ਉੱਥੇ ਕੋਈ ਖਾਲਸਾ ਪੰਥ ਦਾ ਕੋਈ ਸਮਾਗਮ ਚੱਲਦਾ ਸੀ, ਉੱਥੇ ਜਾਣਾ ਸੀ। ਇਹ ਥੋੜੀ ਗਲਤ ਡਾਇਰੈਕਸ਼ਨ ਤੇ ਆ ਗਏ। ਜਦੋਂ ਮੋਹਰੀ ਗੱਡੀ ਨੇ ਕਿਹਾ ਵੀ ਇਸ਼ਾਰਾ ਦਿੱਤਾ ਇਹਨਾਂ ਨੂੰ, ਤਾਂ ਦੋਵੇਂ ਗੱਡੀਆਂ ਆਪਸ ਵਿੱਚ ਟਕਰਾ ਟਕਰਾ- ਟਕਰਾ ਗਈਆਂ ਜੀ।
ਕਿੰਨੇ ਬਾਰ ਜ਼ਖਮੀ ਹੈ ਕਿ ਘਾਇਲ ਕੋਈ?
ਇਹ ਸਾਰੇ ਜ- ਜਾ ਕੇ ਹਸਪਤਾਲ ਭੇਜ ਦਿੱਤੇ ਗਏ ਇਸ ਟਾਈਮ ਜੀ। ਉੱਥੇ ਜਾ ਕੇ ਪਤਾ ਲੱਗੂ ਕਿੰਨੇ ਜ਼ਖਮੀ ਨੇ।
ਕਿੰਨੇ ਕੁ ਬੰਦੇ, ਕਿੰਨੇ ਕੁ ਬੰਦੇ ਸੀਗੇ?
ਇਹ ਦੋ ਗੱਡੀਆਂ ਸੀ, ਲਗਭਗ ਸੱਤਰ ਪਚੱਤਰ ਬੰਦੇ ਸੀਗੇ ਜੀ।
ਟੋਟਲ ਦੋ ਗੱਡੀਆਂ 'ਚ ਇੱਕ ਗੱਡੀ ਗਿਰੀ ਹੈ।
ਹਾਂ, ਦੋ ਗੱਡੀਆਂ। ਹਾਂ ਹਾਂ, ਗੱਡੀ ਇੱਕ ਪਲਟ ਗਈ ਹੈ ਜੀ, ਇੱਕ ਗੱਡੀ ਉਹਨਾਂ ਦੀ ਖੜੀ ਹੈ ਇਸ ਟਾਈਮ, ਖੜੀ ਹੈ। ਆਪਸ ਦੇ ਵਿੱਚ ਟਕਰਾਈਆਂ ਜੀ, ਆਪਸ ਦੇ ਵਿੱਚ ਟਕਰਾਈ।
ਆਪਸ ਵਿੱਚ ਗੱਡੀ? ਅੱਛਾ, ਆਪਸ ਵਿੱਚ। ਕੋਈ casualty?
ਕੋਈ ਛੋਟੀ ਉਹ ਤਾਂ ਹਸਪਤਾਲ ਜਾ ਕੇ ਪਤਾ ਲੱਗੂਗਾ ਕਿੰਨੇ ਕੁ।
ਕੋਈ casualty, ਕੋਈ ਕਿਸੇ ਮੌਤ ਨਹੀਂ ਠੀਕ ਠਾਕ ਹੈ ਸਾਰਾ ਟ੍ਰੈਫਿਕ ਚੇਂਜ?
ਨਹੀਂ ਨਹੀਂ, ਉਹ ਕੋਈ ਨਹੀਂ, ਨਹੀਂ, ਮੌਤ ਕਿਸੇ ਦੀ ਨਹੀਂ ਹੋਈ। ਹਾਂ, ਹਾਲੇ ਹਾਲੇ ਫਿਲਹਾਲ ਠੀਕ ਠਾਕ ਹੈ ਜੀ। ਇੰਜਰਡ ਹਸਪਤਾਲ ਪਹੁੰਚਾਏ ਗਏ ਜੀ।